ਆਲੂ ਲੈ, ਬਤਾਊਂ ਲੈ, ਗੋਭੀ ਲੈ।
ਬੋਲਿਓ ਨਾ ਜੀ, ਬੋਲਿਓ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ, ਜੋ ਕਿ ਅੱਜ ਆਪਾਂ ਬਹੁਤ ਟਾਈਮ ਬਾਅਦ ਬਣਾ ਰਹੇ ਹਾਂ। ਤੇ ਅੱਜ ਤੁਹਾਡੇ ਭਰਾ ਦਾ ਜਨਮ ਦਿਨ ਵੀ ਆ ਤੇ ਇਹ ਵੀ ਖੁਸ਼ੀ ਦੀ ਗੱਲ ਆ। ਤੇ ਦੂਜੀ ਗੱਲ ਇਹ, ਅੱਜ ਆਪਾਂ ਇੱਕ ਭਰਾ ਬੁਲਾਇਆ ਹੈ, ਜੋ ਕਿ ਆਪਣੇ ਪੰਜਾਬੀ ਕਲਚਰ ਬਾਰੇ ਖੇਡ ਕਰਾਉਂਦਾ ਹੈ। ਉਹਦਾ ਨਾਮ ਹੈ ਬੁੱਝੋ ਤੇ ਜਾਣੀਏ, ਤੇ ਉਹ ਵੀਰ ਦਾ YouTube ਤੇ ਚੈਨਲ ਵੀ ਆ ਫਾਰਮ ਵਾਲੇ। ਤੇ ਅੱਗੇ ਆਪਾਂ ਹੁਣ ਜੋ ਵੀ ਕਰਾਂਗੇ ਜਾਂ ਕੋਈ ਵੀ ਐਕਟੀਵਿਟੀ ਕਰਾਂਗੇ ਜਾਂ ਗੇਮ ਖੇਡਾਂਗੇ, ਹੁਣ ਅੱਗੇ ਜੋ ਵੀ ਹਾਸੀਆਂ ਖੇਡੀਆਂ ਕਰਾਂਗੇ, ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਆਪਣਾ ਸਾਰਾ ਵਲੌਗ ਐਂਡ ਤੱਕ ਜ਼ਰੂਰ ਦੇਖਿਓ।
ਪਹਿਲ ਇਹਨੂੰ ਦੇਣਾ ਜੀ।
ਇਹ ਪਿਆਰ ਫੋਟੋ ਆਪ ਤਿਆਰ ਕਰਦੇ?
ਇਹ ਆਪ ਕੀਤੀਆਂ ਹੋਈਆਂ ਜੀ, ਬਹੁਤ ਟਾਈਮ ਲੱਗ ਗਏ।
ਅੱਛਾ ਜੀ।
ਪਹਿਲਾਂ ਹੁਣ ਵੀ ਦਿਮਾਗ ਚ ਆਂਦੀ ਕੱਢ ਲੈਣੇ ਨਵੀਆਂ, ਪਰ ਵੀ ਮੈਂ ਕੰਮ ਨੂੰ ਇਹਨੂੰ ਇਹਨੂੰ ਪਹਿਲ ਦੇ ਆਧਾਰ ਤੇ ਰੱਖਦਾ।
ਸਾਡੇ ਮਹੀਨਾ ਹੋਇਆ ਹੀ ਦੇਖਣ ਲੱਗੇ ਨੀ, ਛੇੜਾ ਪਾਇਆ ਸਾਨੂੰ ਦੇਖਣ ਦਾ, ਇਹ ਰਾਤ ਦਸ ਦਸ ਵਜੇ ਲੱਗੇ।
ਨਹੀਂ ਆਏ ਹੈ ਜੀ, ਦੇਖੋ ਚੀਜ਼ਾਂ ਸਾਰੀਆਂ ਇੱਕ ਪੈਸਾ ਵੀ ਬੰਦੇ ਦੀ ਬਣਾਈ ਹੋਈ ਚੀਜ਼ ਹੈ ਨਾ ਜੀ।
ਹਾਂਜੀ।
ਪਰ ਜਿਹੜੀਆਂ ਖੁਸ਼ੀਆਂ ਗੀਆਂ ਇਹ ਨਹੀਂ ਬੰਦੇ ਦੀਆਂ ਬਣਾਈਆਂ ਹੋਈਆਂ, ਇਹ ਆਪਾਂ
ਇਹ ਪੈਸੇ ਨਾਲ ਨਹੀਂ ਮਿਲਦੀਆਂ।
ਗਰਾਰੀਆਂ
ਗਰਾਰੀਆਂ ਤੇ।
ਆਏਂ ਬੰਦੇ ਦੇਖਿਓ ਫਰਕ ਆ। ਚਲੋ ਕੋਈ ਨਾ ਜੀ, ਚਲੋ ਆਹ ਸਮਝਾਓ।
ਇਹ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ।
ਪਤਾ ਹੋਊਗਾ।
ਨਹੀਂ ਪਤਾ।
ਕੋਈ ਨਾ, ਫਿਰ ਕੋਸ਼ਿਸ਼
ਕੋਈ ਦੀ ਸ਼ੇਪ ਚ ਹੁੰਦਾ ਬਾਹਰ ਜੰਗਲਾਂ 'ਚ।
ਗਿੱਦੜ।
Very good.
ਆਹ ਹੁੰਦੇ ਸੀਗੇ ਪਹਿਲਾਂ ਹਨਾ ਜੀ।
ਹੈਗੇ ਦੇਖੇ ਨਹੀਂ ਸਾਡੀ ਜ਼ਮੀਨਾਂ 'ਚ ਤੇ।
ਹਾਂ, ਹੁਣ ਵੀ ਅਹ, ਮਤਲਬ ਹੁਣ ਘਟ ਗਏ। ਇਹ ਆਹ ਸਮਝਾਓ ਜੀ ਫਿਰ, ਚਲੋ।
ਇਹਦੇ ਬਾਰੇ ਮੈਨੂੰ ਵੀ ਖਾਸ ਪਤਾ ਨਹੀਂ।
ਕੋਈ ਕੱਢਣਾ ਤਾਂ ਪਊਗਾ ਵੀ ਵੀਡੀਓ ਦੇਖਦੇ ਰਹਿੰਦੇ ਹੋ।
ਨਹੀਂ ਪਤਾ ਤਾਂ ਹੈਗਾ।
ਇਹ ਕਿਹੜਾ ਕੋਈ ਕਲਾਕਾਰ ਚਲੋ ਦੱਸੋ ਫਿਰ, ਕੁਛ ਤਾਂ ਦੱਸੋ ਜੀ।
ਕਾਤੇ ਵਰਤਦੇ ਆ?
ਜਿਹੜੀ ਅੜ ਜਾਂਦੀ ਹੈ ਫੋਟੋ ਨੂੰ ਐ ਕਹਿ ਦਿੰਦੇ ਜੀ।
ਨਹੀਂ ਪ-
ਚਲੋ ਕੋਸ਼ਿਸ਼ ਕਰੋ ਨਾ, ਫਿਰ ਆਪਾਂ ਬਦਲ ਲੈਂਗੇ।
ਦੇਖੋ।
ਇਹ ਵਰਤਦੇ ਕਾਤੇ ਆ, ਪਤਾ ਨਹੀਂ ਨਾ ਹੋਣਾ।
ਹੈ?
ਇਹ ਕਾਤੇ ਵਰਤਦੇ ਆ?
ਤੁਹਾਨੂੰ ਚੀਜ਼ ਦਾ ਪਤਾ ਇਹਦਾ?
ਮੈਂ ਤਾਂ ਦੱਸਿਆ ਵੀ ਵਰਤਦੇ ਨਹੀਂ, ਪਤਾ ਨਹੀਂ ਕਾਤੇ, ਹੁਣ ਮੈਨੂੰ ਤਾਂ ਪਤਾ ਨਹੀਂ ਚੀਜ਼ ਹੈ।
ਤੁਹਾਡੀ ਐਡੀ ਉਮਰ ਹੋ ਗਈ, ਤੁਹਾਨੂੰ ਪਤਾ ਹੋਣਾ ਚਾਹੀਦਾ ਇਹਦੇ ਬਾਰੇ।
ਕਦੀ ਵਰਤੀ ਨਹੀਂ ਨਾ ਇਹ ਚੀਜ਼।
ਤੂੰ ਬੰਦੇ ਤਾਂ ਵਰਤਦੇ ਨਹੀਂ ਹੁੰਦੇ ਸੀਗੇ ਨਾ। ਟਾਈਮ ਓਵਰ ਹੋ ਗਿਆ। ਅਟੇਰਨ ਦਾ ਤੁਹਾਨੂੰ ਪਤਾ ਹੀ?
ਇਹਨਾਂ ਨੂੰ ਪਤਾ ਫਿਰ, ਮੈਨੂੰ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ?
ਨਾ, ਮੈਂ ਫਿਰ ਕਦੀ ਚੀਜ਼
ਬੁੱਝਣ ਨੂੰ ਬਹੁਤ ਤੇਜ਼ ਹੈ ਗਈ ਇਹ।
ਨਹੀਂ, ਫਿਰ ਇਹ ਰਹਿ ਵਿਰਾਸਤੀਆਂ ਚੀਜ਼ਾਂ ਚ ਨੇ ਨਾ ਇਹ।
ਇਹ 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 ਚ ਨਹੀਂ ਕੋਈ ਇਹੀ ਚੀਜ਼ ਆਉਣੀ ਜਿਹੜੀ ਨਾ ਪਤਾ ਹੋਵੇ। ਲਓ ਜੀ।
ਸਿਸਟਮ ਪਿਆ ਭਾਈ।
ਬਾਲਟਾ।
ਹਾਂ, ਬਾਲਟਾ ਕਹਿੰਦੇ ਆ।
ਬਾਲਟਾ।
ਤਾਸਲਾ ਵੀ ਕਹਿੰਦਾ।
ਬਾਲਟਾ ਪਹਿਲੀ ਵਾਰ ਸੁਣਾਈ, ਤਾਸਲਾ।
ਬੱਠਲ ਬਾਲਟਾ।
ਅੱਛਾ।
ਹਾਂ, ਬਾਲਟਾ ਬੱਠਲ ਤਾਂ।
ਲਓ ਜੀ, ਕਰੋ ਚੈੱਕ।
ਮਾਰਾ ਤਾੜੀ।
ਸਾਰੇ ਸਹੀ ਜਾਈ ਜਾਂਦੇ ਨੇ, ਕਿਆ ਬਾਤ ਹੈ ਬਈ।
ਦੁਆਬੇ ਚ ਤਾਸਲਾ।
ਅਜੇ ਅਸੀਂ ਬਾਲਟਾ ਕਹਿੰਦੇ ਆ।
ਠੀਕ ਹੈ ਜੀ।
ਤਾਸਲਾ, ਬਟਾ।
ਚਲੋ ਉਹ ਤਾਂ ਮੈਂ ਸੁਣਿਆ, ਚਲੋ ਬਾਲਟਾ ਨਵਾਂ ਪਤਾ ਲੱਗ ਗਿਆ। ਬੋਲਣਾ ਤਾਂ ਹੈ ਹੀ।
ਕੱਪੜੇ ਧੋਣਾ ਥਾਪੀ।
ਨਾ ਬੋਲਿਓ ਨਾ ਕੋਈ ਜੀ।
ਅੜ ਗਈ ਕੁੰਡੀ।
ਅੜ ਗਈ।
ਜਾਓ, ਇਹ ਆਪਾਂ ਇਹ ਕੁਛ ਜਿਹੜਾ ਹੋਣਾ ਮੂੰਹ 'ਚ।
ਕੁਛ ਤਾਂ ਕਹੋ।
ਆਏ ਨਹੀਂ, ਸੋਚ ਕੇ ਜਵਾਬ ਦੇਣਾ ਪੈਂਦਾ।
ਕੁਛ ਕਹੀ ਜਾਓ।
ਅੱਛਾ।
ਸੱਬਲ ਦਾ ਸੱਬਲ ਸੀ।
ਮੈਂ ਕੀ ਕੀਤਾ?
ਕੁੰਡ।
ਕੁੰਡ।
ਆਹ ਗਲਤ ਆ ਬਈ, ਯਾਦ ਰੱਖੋ।
ਇੱਕ ਗੱਲ ਤੇ
ਆ ਚਲੋ।
ਉੱਥੇ ਅੰਦਰ।
ਹਾਂ, ਤੁਸੀਂ ਨਾ ਜੀ ਹੱਥ 'ਚ ਪੈਰ ਦੇ ਹਿਲਾਓ, ਤੁਸੀਂ ਹੱਥ ਜੇ ਹਿਲਾਈ ਜਾਂਦੇ, ਮੈਨੂੰ ਪਤਾ।
ਬੈੱਡ।
ਬੈੱਡ ਨਹੀਂ।
ਜਿਹੜਾ ਸਹੀ ਹੈ ਚਾਦਰ।
ਹਾਂ, ਉਹ ਸਹੀ ਉਧਰ, ਤੁਸੀਂ ਆਪ ਹੀ ਧਿਆਨ ਨਾ ਬੋਲਿਓ ਨਾ ਜੀ।
ਮੇਜ਼ ਮੇਜ਼ ਮੇਜ਼।
ਉਹ ਤੁਸੀਂ ਸਮਝਾਓ।
ਬੋਲਣਾ ਬੋਲਣਾ ਜੀ, ਤੁਸੀਂ ਨਾ ਬੋਲੋ ਜੀ।
ਗੱਦਾ।
ਗੱਦਾ ਨਹੀਂ ਇਹ।
ਬਾਹਰ ਪਿਆ।
ਆਏ ਨਾ ਜੀ, ਗਲਤ ਕੰਮ ਕਰੀ ਜਾਂਦੇ ਜੀ, ਟਾਈਮ ਲੰਘ ਗਿਆ ਬਸ।
ਬਸ।
ਮੰਜਾ ਸੀਗਾ ਜੀ।
ਮੰਜਾ ਇਹਦੇ ਚ ਤਾਂ ਮੈਂ ਕਹਿ ਰਿਹਾ ਮੰਜਾ।
ਨਾ ਜੀ, ਨਾ ਬੋਲ। ਚਲੋ ਜੀ, ਆ ਕਰੋ।
ਗਿੱਧਾ।
ਗਿੱਧਾ ਨਹੀਂ ਹੈਗਾ ਇਹਦਾ ਤੁਹਾਨੂੰ ਪਤਾ।
ਗੇੜਾ ਗੇੜਾ।
ਗੇੜਾ ਵੀ ਨਹੀਂ, ਇਹਦਾ ਤਾਂ ਸਾਰਿਆਂ ਨੂੰ ਪਤਾ। ਇਹ ਆਏ ਜਬ ਜਬ ਨਹੀਂ ਕੋਈ ਨਹੀਂ, ਪਹਿਲਾਂ ਨਾ ਆਖੋ, ਪਤਾ ਹੋਊਗਾ ਇਹਨਾਂ ਨੂੰ, ਇਹ ਕਿਵੇਂ ਹੋਵੇ।
ਭਾਈ ਨੂੰ ਨੀ ਪਤਾ। ਅਰੇ ਉੱਠ ਜਾ।
ਭੰਗੜਾ ਨਹੀਂ ਹੈਗਾ। ਇਹਨੂੰ ਤਾਂ ਜਾਣਦੇ, ਸ਼ਕਤੀਮਾਨ ਨੂੰ ਤਾਂ ਸਾਰੇ ਜਾਣਦੇ ਹੈਗੇ।
ਸ਼ਕਤੀਮਾਨ, ਲਓ ਜੀ, ਬੁੱਝੋ ਤੇ ਜਾਣੀਏ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੇਖੋ ਸਾਡੀ ਫੈਮਿਲੀ ਚਲੋ ਇਹ ਮਨੋਰੰਜਨ।
ਮੈਂ ਤਾਂ ਉੱਠਣ ਨੂੰ ਤਿਆਰ।
ਉਹ ਕੱਪੜਾ ਲਾਉਣਾ ਸੀ ਪਿੱਛੇ, ਤੁਸੀਂ ਕੱਪੜਾ ਲਾ ਕੇ ਉੱਠਣਾ ਸੀ।
ਇਹ ਸਮਝ ਹੀ ਨਹੀਂ ਆਈ।
ਨਹੀਂ, ਸ਼ਕਤੀਮਾਨ ਦਾ ਪਤਾ ਚੱਲੇ।
ਤੁਸੀਂ ਆ ਚੀਜ਼ਾਂ
ਇਹ ਆਸ
ਸਾਰੰਗੀ।
ਸਾਰੰਗੀ, ਵਾਹ।
ਦਿਖਾਓ ਵੀਰੇ, ਕਿਹੜੀ ਹੁੰਦੀ ਹੈ?
ਸਾਜ।
ਸਾਜ।
ਤੁਹਾਡਾ ਏਰੀਆ ਕਿਹੜਾ?
ਇਹ ਤੰਤੀ।
ਇਹ ਗੁਰਦਾਸਪੁਰ।
ਗੁਰਦਾਸਪੁਰ।
ਗੁਰਦਾਸਪੁਰ ਤੋਂ। ਇਹ ਤਾਂ ਸਾਰੇ ਪੰਜਾਬ 'ਚ ਹੀ ਆ ਸਾਰੇ।
ਗੁਰਦਾਸਪੁਰ ਤੋਂ ਸਪੈਸ਼ਲ ਆਏ ਦੇਖਣ।
ਨਹੀਂ ਨਹੀਂ।
ਲਾਈਵ ਦੇਖ ਲਿਆ, ਇਹ ਸਾਰੰਗੀ ਸਾਰੇ ਕਿਤੇ ਹੈਗੀ। ਪਰ ਜਵਾਕ ਨਹੀਂ
ਨਹੀਂ ਫਿਰ ਮਿਸ਼ਰੀ ਕਰਦੇ ਨੇ, ਇਹਨਾਂ ਨੂੰ ਪਤਾ ਲੱਗੇ ਤਾਂ ਹੀ ਤੁਹਾਨੂੰ ਦੱਸਿਆ ਤੇ
ਉਹ ਆਏ ਜੀ, ਆਪਣੇ ਸਾਰੇ ਪੰਜਾਬ 'ਚ ਨੂੰ ਸਾਰੰਗੀ ਕਹਿੰਦੇ ਆ, ਇਹ ਇੱਕ ਸਾਜ ਆ ਗਿਆ ਨਾ।
ਇਹ ਸਾਰੰਗੀ ਹੈ।
ਤੰਤੀ ਸਾਜ ਆ।
ਚਲੋ ਜੀ, ਆ ਸਹੀ ਆ। ਬੋਲੋ ਨਾ ਜੀ, ਉਹ ਇਧਰੋਂ ਕੰਟਰੋਲ ਕਰੋ ਜੀ। ਛਾਲ ਨਹੀਂ ਹੈਗੀ।
ਨਾ, ਆਪੇ ਸਭ ਸਮਝੋ।
ਮੈਨੂੰ ਧੱਕਾ ਦੇ ਦੋ।
ਐ ਡਿੱਗਣਾ ਥੋੜੀ ਹੁੰਦਾ, ਬੋਲੋ ਨਾ ਬਸ ਇੱਥੇ।
ਬੈਠ ਕੇ।
ਬੈਠ ਕੇ ਨਹੀਂ, ਐਵੇਂ ਹੀ ਆ। ਚਲੋ ਚਲੋ, ਆਈ ਹੁੰਦਾ ਹੁੰਦਾ।
ਪੀਂਘ।
ਪੀਂਘ, ਝੂਲਾ, ਝੂਲਾ ਵੀ ਕਹਿ ਸਕਦੇ ਇਹਨੂੰ ਆਪਾਂ, ਝੂਲਾ।
ਝੂਲਾ ਨਹੀਂ ਬਈ, ਮੈਂ ਪੁੱਛਦਾ ਵੀ ਕਿਹੜਾ ਝੂਲਾ।
ਪੀਂਘ ਸੀਗੀ।
ਤੁਸੀਂ ਪਤਾ ਕੀ ਕਰਨਾ ਹੈਗਾ, ਪਹਿਲਾਂ ਰੱਸੀਆਂ ਦੀ ਦੇਣੀ ਹੈਗੀ।
ਇਹ ਕਿਹੜਾ ਕੋਈ ਉਵੇਂ ਆ, ਤੁਸੀਂ ਉਵੇਂ ਬਣਾਓ ਨਾ, ਚੀਜ਼ ਹੈ ਇਹਦਾ ਇੱਕ।
ਮੀਟ।
ਹਾਂ।
ਨਾ।
ਹਾਂ।
ਬੋਲੋ ਨਾ ਜੀ, ਹਾਂ ਹਾਂ ਨਾ ਕਰੋ।
ਸਬਜ਼ੀ।
ਸਬਜ਼ੀ ਵੀ ਨਹੀਂ।
ਸਮੋਸਾ।
ਨਾ।
ਇੱਥੇ ਪਿਆ ਅੰਦਰ।
ਓਏ ਨਹੀਂ ਜੀ, ਬੋਲੋ ਨਾ ਜੀ।
ਅੱਛਾ।
ਇਸ਼ਾਰਾ ਕਰ ਸਕਦੇ ਹੋ। ਦੇਖੋ ਜੀ, ਚੱਕ ਕੇ ਲਿਆ ਸਕਦੇ ਸੀਗੇ, ਇਹਦਾ ਇੱਕ
ਆਂਡਾ।
ਆਂਡਾ ਨਹੀਂ।
ਜ਼ਰੂਰੀ ਨਹੀਂ ਇਹਨੂੰ ਖਾਣੀ ਜਾਂ ਕੁਝ ਵੀ ਕਰਨਾ
ਗਿਆ ਤੁਹਾਡੇ ਤੁਸੀਂ ਮੀਟ ਕੇ ਅੰਡਾ ਵੀ ਕਹਿਣਾ ਸੀ।
ਬਾਹਰ ਆ, ਬਾਹਰ ਬਾਹਰ।
ਆਹ ਆਹ ਕੀ ਗੱਲ ਹੈ ਜੀ, ਇਹਨਾਂ ਨੂੰ ਭਾਲਣ ਦਿਓ ਆਪੇ ਸਾਰੇ ਅਸੀਂ ਇਹਨਾਂ
ਉਧਰ ਬਣਾ, ਉਧਰ ਉਧਰ ਬਣਾ।
ਖੁੰਡਾ ਨਹੀਂ ਹੈਗਾ, ਖੁੰਡਾ ਨਹੀਂ ਹੈਗਾ, ਕਹਿੰਦੇ ਖੁੰਡਾ। ਟਾਈਮ ਵੀ ਲੰਘ ਜਾਂਦਾ, ਡਾਂਗ ਵੀ ਨਹੀਂ ਹੈਗੀ।
ਲੱਭੇਗੀ, ਲੱਭੇਗੀ।
ਨਾ ਜੀ, ਬੋਲੋ ਨਾ
ਹੈਂ?
ਏ ਏ ਏ ਉਹ ਨਾ ਨਾ ਨਾ, ਬੋਲੇ ਨਹੀਂ ਜੀ। ਨਹੀਂ ਨਹੀਂ, ਬੋਲੇ ਨਹੀਂ ਕਿ ਟਾਈਮ ਹੀ ਨਿਕਾਲ
ਬੋਲਿਆ ਤਾਂ ਗੰਡਾ ਗੰਡਾ।
ਬਾਹਰ ਕੱਢੋ, ਠੀਕ ਹੈ ਜੀ, ਇਸ਼ਾਰਾ ਨਹੀਂ ਕਰਨਾ ਤੇ ਬੋਲਣਾ ਵੀ ਨਹੀਂ ਹੈਗਾ। ਬਾਹਰ ਕੱਢਾਂਗੇ। ਚਲੋ ਜੀ, ਇਹ ਇਹਦੀ ਬਾਹਰ ਕੱਢੋ।
ਖਾ ਖਾ।
ਪਿਸਤੌਲ।
ਨਾ।
ਖਾ।
ਤਾਕਾ।
ਆਪਣਾ ਕਾ ਪਤਾ ਕਿਉਂ ਲੱਗਦਾ, ਪਤਾ ਲੱਗ ਗਿਆ।
ਆਹ।
ਆਹ ਬਾਹਰ ਕੱਢੋ ਕਰਾ, ਆਈ ਸਹੀ ਹੈ।
ਟਿਟਰੀ ਟਿਟਰੀ।
ਉਹ ਟਟਿਓਲੀ।
ਨਾ, ਟਟਿਓਲੀ ਟਟਿਓਲੀ ਕਹਿੰਦੇ ਆ।
ਆ ਆਪੇ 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 ਮਾਸਟਰ ਬਣ ਜਾਂਦੇ ਨੇ।
ਚਲੋ ਚਲੋ।
ਆਲੂ ਲੈ, ਬਤਾਊਂ ਲੈ, ਗੋਭੀ ਲੈ।
ਸਬਜ਼ੀ ਵਾਲਾ।
ਹਾਂ, ਸਬਜ਼ੀ ਵਾਲਾ।
ਸਬਜ਼ੀ ਵਾਲਾ।
ਲੈ ਵੀ ਆ ਵੀ ਚੱਕ ਦੋ ਫੱਟੇ।
ਬਾ।
ਮਾਜਰੀ।
ਬਲਦ।
ਨਾ, ਚੱਲ ਦੁਬਾਰੇ।
ਬਾ।
ਬੱਕਰਾ।
ਬੱਕਰਾ ਵੀ ਨਹੀਂ ਹੈਗਾ। ਹੋਰ ਚਲੋ।
ਗੋ।
ਗਾਂ।
ਓ ਲੈ, ਦੱਸਤਾ ਬਈ, ਓਕੇ ਹੈ।
ਜਿਹੜੀ ਪਹਿਲਾਂ ਕਹਿਣੀ ਸੀ ਸਾਰਾ ਐਂਡ ਕੇ ਆਈ। ਲਓ ਵੀ, ਆਖਰੀ ਆਵਾਜ਼ ਆ, ਜਿਵੇਂ ਮਰਜ਼ੀ ਆਵਾਜ਼ ਕੱਢ ਦਿਓ, ਬਸ ਆਵਾਜ਼ ਕੱਢ ਕੇ ਸਮਝਾਉਣਾਗਾ। ਚਲੋ।
ਤੰਗ ਲੰਗ ਲੰਗ ਤੰਗ ਤੰਗ ਲੰਗ ਲੰਗ।
ਨਾ।
ਨਾ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ।
ਤੂੰ ਵੀ ਆ ਗਈ।
ਤੂੰ ਵੀ ਨਹੀਂ ਹੈਗੀ।
ਰੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਤੰਗ ਲੰਗ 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 ਤੰਗ ਲੰਗ ਲੰਗ।
ਜਮਲਾ ਜੱਟ।
ਜਮਲਾ ਜੱਟ ਨਹੀਂ ਹੈਗਾ। ਚੀਜ਼ ਬੁੱਝਣੀ ਪਊ ਜੀ।
ਚੀਜ਼ ਆ।
ਤੰਗ ਲੰਗ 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 ਤੰਗ ਲੰਗ ਲੰਗ ਲੰਗ।
ਡੈਕ ਸੀਗਾ, ਡੈਕ ਜੀ।
ਡੈਕ, ਉਹ ਗਾਣਾ ਗਾਉਣਾ।
ਦੋਨੇ ਹੀ ਬਈ, ਦੋਨੇ ਮੁੰਡਿਆਂ ਦੇ ਨਾਮ ਆ ਪ੍ਰਭਜੋਤ ਸਿੰਘ। ਉਹ ਤਾਂ ਅੱਡੋ ਅੱਡ।
ਹਾਂਜੀ।
ਗਿ- ਗਿੱਲ ਤੇ ਸੰਧੂ, ਠੀਕ ਹੈ।
ਸੰਧੂ।
ਇੱਥੇ ਗਿੱਲ ਤੇ ਸੰਧੂ ਆ ਕਿ ਹੋਰ ਗੋਤੀ ਬੈਠਾ? ਸਾਡਾ ਗੋਤੀ ਹੈ ਕੋਈ ਸਿੱਧੂ?
ਸਿੱਧੂ ਆ ਬੈਠਾ।
ਇੱਕ ਆਪਣਾ ਖਰਗੋਸ਼ ਸੀਗਾ, ਉਹਦੇ ਨਾਲ ਰੇਸ ਕਿਹਦੀ ਲੱਗੀ?
ਹਾਂ।
ਨਿਗਾਹ ਤਾਂ ਨਹੀਂ ਦੇਖ ਰਿਹਾ।
ਉਹ ਵੀ ਦੇਖਦਾ।
ਯਾਰ, ਜੇ ਤਾਂ ਅਸੀਂ ਸਹੀ ਹੋ ਜੰਨੇ ਆ, ਤੂੰ ਦੇਖ ਕੇ ਰੱਖਦਾ ਛੇਤੀ ਜਾਨਾ।
ਠੀਕ ਹੈ ਬਈ, ਚਲੋ ਜੀ।
ਇੱਕ ਤਾਂ ਹੁੰਦਾ ਹੈ, ਘੋੜਾ ਹੁੰਦਾ ਆਪਣਾ, ਇੱਕ ਉਦੋਂ ਥੋੜਾ ਜਿਹਾ ਛੋਟਾ ਹੁੰਦਾ, ਉਹਨੂੰ ਕੀ ਕਹਿੰਦੇ ਆਪਾਂ?
ਹੂੰ। ਖੱਚਰ।
ਹੈ।
ਹਾਂ ਬਈ, ਸਮਝਾਉਣ ਚ ਬਹੁਤ ਤੇਜ਼ ਨੇ।
ਹਾਂ।
ਚਲੋ ਜੀ, ਆ
ਇੱਕ ਆਪਣਾ ਹੁਣ ਤਾਂ ਆਪਣੇ ਲਵੇ ਫੋਨ ਆ ਗਏ, ਵੱਡੇ ਆ ਗਏ, ਚਾਰਜਰ ਆ ਗਏ।
ਹੂੰ ਹੂੰ
ਪਹਿਲਾਂ ਆਪਣਾ ਨੋਕੀਆ ਦੇ ਫੋਨ 'ਚ ਬੈਟਰੀ ਹੁੰਦੀ ਸੀ, ਉਹ ਆਪਾਂ ਕਾਹਦੇ ਚਾਰਜ ਲਾਉਂਦੇ ਹੁੰਦੇ ਸੀ?
ਹੂੰ। ਡੱਡੂ ਚਾਰਜਰ।
ਡੱਡੂ।
ਖਿੱਚ ਕੇ ਰੱਖ ਥੋੜਾ ਜਿਹਾ ਕੰਮ।
ਠੀਕ ਆ।
ਇੱਕ ਆਪਣਾ ਘਾਹ ਵਰਗਾ ਹੁੰਦਾ ਹੈ, ਜਿਵੇਂ ਲੰਬੇ ਲੰਬੇ ਹੁੰਦੇ ਨੇ, ਤਿੱਖੇ ਜਿਹੇ ਥੋੜੇ ਜਿਹੇ।
ਹੂੰ। ਕਾਈ।
ਨਾ,
ਨਹੀਂ ਨਹੀਂ, ਇਹ ਆਪਣਾ ਯਾਰ ਉਹਦੇ ਉਹਦੇ ਕੰਡਿਆਂ ਦੇ ਹੁੰਦਾ ਹੈ, ਜਿਵੇਂ ਆਪਣੇ ਪੈਲੀਆਂ 'ਚ ਵੱਟਾਂ ਦੇ ਹੁੰਦਾ ਹੈ।
ਅੱਕ।
ਅੱਕ ਨਹੀਂ ਹੈਗਾ, ਇਹਦਾ ਬੜਾ ਫਰਕ ਨਹੀਂ ਹੋਣਾ ਜੀ। ਕਾਈ ਵੀ ਨਹੀਂ ਹੈਗੀ, ਅੱਕ ਵੀ ਨਹੀਂ ਹੈਗਾ।
ਇਹਦਾ ਨਾਂ ਨਹੀਂ ਪਤਾ ਲੱਗਣਾ।
ਨਾ ਨਾ ਪਤਾ ਹੋਵੇ ਵੈਸੇ ਸਮਝਾ ਦੇਣ ਬਈ, ਸਾਰੇ ਕਿਤੇ ਐਂ ਚੱਲਦਾ
ਹਾਂ।
ਸਾਈਕਲ ਦਾ ਨਾਂ ਇੱਕ
ਆ ਕਿਆ ਟਾਈਮ ਸਾਰ।
ਹੂੰ ਹੂੰ।
ਲੱਡੂ ਹੁੰਦੇ ਨੇ, ਹੋਰ ਕੀ ਹੁੰਦੇ ਨੇ ਚਿੱਟੇ ਰੰਗ ਦੇ?
ਸ਼ੱਕਰ ਬਾਰੇ।
ਬਹੁਤ ਵਧੀਆ, ਠੀਕ ਹੈ ਬਈ।
ਉਹ ਹੋਰ ਚੀਜ਼ ਉੱਥੇ ਜਾਂਦਾ ਲੱਭ ਹੋਰ ਚੀਜ਼।
ਇੱਕ ਹੁਣ ਆਪਣਾ ਇਹਨਾਂ ਦਾ ਆਪਣੇ ਆਪਸ 'ਚ ਕੀ ਰਿਸ਼ਤਾ ਹੈ? ਜਿੰਦਰ ਮਾਸੜ ਤੇ ਗੁਰਮੀਤ ਮਾਸੜ, ਇਹਨਾਂ ਦਾ ਆਪਸ ਦਾ ਰਿਸ਼ਤਾ।
ਸਾਂਢੂ ਸਾਂਢੂ।
ਨਹੀਂ ਨਹੀਂ, ਮਾਸੀਆਂ ਦਾ, ਭੈਣਾਂ ਦਾ ਕੀ ਰਿਸ਼ਤਾ ਹੈ?
ਬੋਲਣਾ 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 ਬੋਲਣਾ।
ਦਰਾਣੀ ਜਠਾਣੀ।
ਜਠਾਣੀ, ਠੀਕ ਹੈ, ਜਠਾਣੀ ਆ ਗਈ।
ਜਠਾਣੀ।
ਜਠਾਣੀ ਸਹੀ ਆ।
ਇਹ ਕੀ ਪੜ੍ਹ ਲਿਆ ਕਰੋਗੇ?
ਆਪਣਾ ਅਹ, ਕੁੜੀਆਂ, ਆਪਾਂ ਤਾਂ ਮੋਟਰਸਾਈਕਲ ਚਲਾਉਂਦੇ ਆ, ਕੁੜੀਆਂ ਕੀ ਚਲਾਉਂਦੀਆਂ ਨੇ?
ਹੂੰ। ਸਕੂਟਰੀ।
ਕਿਹੜੀ ਸਕੂਟਰੀ?
ਐਕਟਿਵਾ।
ਨਾ, ਐਕਟਿਵਾ ਹੈ ਹੀ ਨਹੀਂ ਬਈ, ਆਏ ਕੀ
ਆ ਦੱਸ ਨਾ
ਚੱਲ ਯਾਰ,
ਰੂਲ ਆ ਇਹਦਾ, ਹੁਣ ਬਾਹਰ
ਕਿਹੜੀ ਆ।
ਆਪਣਾ ਉਹ ਪਹਿਲਾਂ ਹੁੰਦਾ ਸੀਗਾ, ਉਹ ਕੀ ਨਾਮ ਹੈ, ਕਿੱਕ ਜੀ ਮਾਰ ਕੇ ਸਟਾਰਟ ਕਰਦੇ ਹੁੰਦੇ ਸੀਗੇ, ਉਹ ਬਰੀਕ ਜਿਹਾ ਹੁੰਦਾ, ਪਤਲਾ ਜਿਹਾ।
ਚੀਜ਼ਾਂ ਲਾਉਣਾ।
ਵਿੱਕੀ।
ਹਾਂ।
ਹਾਂ, ਸਹੀ ਗੱਲ ਆ। ਯਾਰ ਤੁਸੀਂ ਤੈਨੂੰ ਕਹਿੰਦੇ ਐਕਟਿਵਾ ਨੂੰ ਕਹੀ ਜਾਂਦੇ ਆ, ਆਏ ਨਹੀਂ ਚੱਲਦਾ, ਆਏ ਥੋੜੀ ਆ, ਆਏ ਤਾਂ
ਜਿਵੇਂ ਸਕੂਟਰੀ ਲਿਖਿਆ ਯਾਰ।
ਇਹ ਲਿਖਿਆ ਨਹੀਂ ਹੁੰਦਾ, ਦੱਸਦਾ।
ਸਕੂਟਰੀ ਲਿਖਿਆ। ਇਹ ਕਹਿੰਦੇ ਵੀ ਉਹ ਸਕੂਟਰੀ ਜਿਹਦੇ ਪੈਡਲ ਲੱਗੇ ਹੁੰਦੇ ਸੀ, ਫੇਰ ਚੱਲ ਜਾਂਦਾ। ਮੈਂ ਕਿਹਾ ਕਿਹੜੀ ਸਕੂਟਰੀ?
ਹਾਂ।
ਤੁਸੀਂ ਐਕਟਿਵਾ ਸਮਝਾਤਾ ਨਾ।
ਆਓ ਤੂੰ ਇੱਥੇ ਆ ਗਿਆ।
ਆਪਣਾ ਕੁੜੀਆਂ ਵਿਆਹਾਂ 'ਚ ਕੀ ਪਾਉਂਦੀਆਂ ਨੇ ਹੱਥਾਂ ਨਾਲ ਬੰਨ੍ਹ ਕੇ?
ਕਲੀਰੀ।
ਬਹੁਤ ਵਧੀਆ, ਲਓ ਜੀ, ਹੁਣ ਤੁਸੀਂ ਕਰ ਗੱਲ ਸਮਝਾਉਣਾ।
ਵੈਰੀ
ਬੁਰਸ਼।
ਹਾਂ,
ਵੈਰੀ ਗੁੱਡ।
ਠੀਕ ਆ।
ਹੁਣ ਦੱਸ।
ਹਾਂ,
ਦੁਬਾਰਾ ਸਮਝਾ।
ਬੋਲਣਾ ਕੋਈ ਵੀ। ਚਲੋ ਚਲਾ ਦੋ ਬਈ, ਇਸ਼ਾਰਾ ਕਰ ਲਾ।
ਕੀ ਹੈ ਇੱਕ ਦੁਬਾਰਾ?
ਦੁਬਾਰਾ ਕਰਨਾ।
ਐ ਹਾਂ,
ਹਾਂ, ਅੱਗ ਬਾਲਦੀ।
ਐ ਬੋਲਿਓ ਨਾ।
ਹਾਂ।
ਹਾਂ ਹਾਂ,
ਮੱਛਰ।
ਓਏ ਖੜ ਜਾ ਖੜ ਜਾ, ਆਹੀਂ ਹਟਦਾ ਹੁੰਦਾ ਕੰਮ ਤਾਂ ਆਪਣਾ ਨਾ ਹੋ। ਮੱਛਰ ਮੱਛਰ ਨਹੀਂ ਹੈਗਾ, ਮੱਛਰ ਧੂਪ
ਤੂਫ।
ਆ ਤਾਂ ਰਹਿ ਗਿਆ ਹੁਣ ਅੱਗੇ।
ਨਹੀਂ ਚੱਲੀ ਜਾਂਦਾ। ਬੋਲੋ ਨਾ ਜੀ ਅੱਗੇ ਅੱਗੇ।
ਅੱਗੇ ਅੱਗੇ ਬੋਲੀ ਜਾਂਦਾ।
ਉਹ ਲੰਘ ਗਿਆ ਫੁੱਲ ਝੜੀ ਕੁੜੀ
ਉਹ।
ਕੌਣ ਮਾਰ ਦਿੰਦਾ। ਚਲੋ ਜੀ,
ਗੋਲੀਆਂ ਬਾਟੇ।
ਹਾਂ ਠੀਕ, ਖੇਡੇ ਹੋ ਜਾਓਗੇ।
ਇਹਦਾ ਲੈ ਕੇ ਸਾਰੇ ਵਧੀਆ ਸ਼ਾਬਾਸ਼।
ਉਹ ਖੜ ਜੋ।
ਨਾ ਵਧੀਆ ਠੀਕ ਹੈ।
ਕੱਲ ਦੋ ਮਿੰਟ ਆ ਜੇ, ਸ਼ਾਬਾਸ਼, ਰੋਕੇ ਤੇ ਪੰਜ ਮਿੰਟ।
ਇਹ ਤਾਂ ਬਾਜਾਂ 'ਚ ਫਸਦਾ ਲੱਗਦਾ ਬੰਦਾ।
ਸਾਨੂੰ ਬੁੜੀਆਂ ਨੂੰ ਨਹੀਂ ਬਣਾਉਂਦਾ।
ਨਹੀਂ ਨਹੀਂ, ਇੱਕੋ ਜੀ ਹੈਗਾ, ਫੋਟੋ ਥੋੜੀਆਂ ਸੱਤ। ਲੈ ਬਈ, ਚਲੋ ਜੀ, ਆਹ ਸਮਝਾ ਦੇ।
ਲੈ ਆਹ ਤੇ ਮਿੱਤਰਾ।
ਐ ਬੋਲ ਨਾ।
ਗੇਅਰ।
ਉਹ ਠੀਕ ਆ, ਬੜਾ ਵੱਡਾ ਪਾਲਾ ਤਾਂ ਪਤਾ ਲੱਗ ਗਿਆ।
ਨਹੀਂ, ਇਹ ਟਰੈਕਟਰ ਚਲਾਉਂਦਾ ਨਾ ਅਗਲਾ ਫਿਰ ਰੋਜ਼।
ਗੇਅਰ ਚ ਉਲਝ ਜਾਂਦਾ ਹੁੰਦਾ ਜੀ।
ਕਰੰਟ। ਪਲੱਗ।
ਕਰੰਟ ਨਹੀਂ ਹੈਗਾ, ਪਲੱਗ ਵੀ ਨਹੀਂ ਹੈਗਾ, ਪੱਖਾ ਵੀ ਨਹੀਂ ਹੈਗਾ।
ਪੱਖਾ।
ਬੋਲ ਨਾ ਬਈ। ਇਹ ਕੀ ਹੈ ਦੇਖ।
ਬਾਹਰ ਲੈ ਜਾ।
ਇੱਧਰ ਆ, ਬਾਹਰ ਕਿੱਥੇ ਹੋਊ?
ਨਹੀਂ।
ਵਾਹ।
ਚੁੱਟ ਉਹ ਕੱਪੜੇ ਵਾਲੀ ਚੁਟਕਣੀ।
ਹਾਂ।
ਚੁਟਕਣੀ ਕਹਿੰਦਾ ਯਾਰ।
ਛੱਡ ਤਾਂ ਫਿਰ।
ਹਾਂ ਹਾਂ।
ਸਾਈਕਲ।
ਹਾਂ।
ਮੋਟਰਸਾਈਕਲ।
ਬੋਲਿਓ ਨਾ ਜੀ, ਬੋਲਣਾ ਬਈ, ਬੋਲਣਾ ਬੋਲਣਾ।
ਹਾਂ, ਐ ਤਾਂ ਪਹਿਲਾਂ ਉਹ
ਸਕੂਟਰ।
ਸਕੂਟਰ ਨਹੀਂ, ਬੋਲਣਾ ਬੋਲਣਾ।
ਦੋ ਹੱਥ ਵਾਲਾ ਸਾਈਕਲ।
ਗੂੰਗਾ ਬੋਲਦਾ ਨਹੀਂ ਹੁੰਦਾ। ਕਿਹੜਾ ਸਾਈਕਲ ਕਿਹਾ?
ਸਾਰੇ ਖੜੇ ਨੇ।
ਹਾਥੀ। ਟਾਇਰ।
ਹੂੰ।
ਚੱਕਾ।
ਉਹ ਵਾਹ ਵੀ ਵਾਹ।
ਹਾਂ।
ਪੈ ਗਿਆ ਭਾਜੀ।
ਅਹ ਚਲਾ ਦੋ ਬਈ।
ਬਾਜ ਕੱਢਣੀ ਹੈ।
ਹਾਂ।
ਪਾ ਨਾ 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 ਪਾ
ਟਰੱਕ।
ਨਾ,
ਪਾ।
ਬੱਸ।
ਬਸ ਬਸ, ਪਹਿਲਾਂ ਕਹਿਣੀ।
ਬਸ।
ਆ ਕੱਢ ਬਾਹਰ।
ਚਲੋ ਪਹਿਲਾਂ ਦੱਸਾਂ ਜੀ।
ਚੱਲ ਇੱਧਰ ਕੱਢੋ ਬਾਹਰ।
ਚੱਲ।
ਐਂਬੂਲੈਂਸ।
ਨਾ।
ਪੁਲਿਸ ਦੀ।
ਹਾਂ, ਠੀਕ ਆ।
ਇੱਥੇ ਜੰਗਲ ਚ ਗਏ ਆ।
ਹਾਂ ਹਾਂ, ਬਾਜ ਹੁੰਦੀ ਨੇ, ਬੋਲੀ ਬਾਜ ਕਰ ਦਿੰਦੇ ਆ।
ਹੁਣ ਤੇ ਰਹਿ ਗਈ ਸਾਰੀ।
ਹਾਂ, ਲੱਗ ਗਿਆ ਪਤਾ। ਸਹੀ ਹੈ।
ਪ੍ਰਿੰਡ।
ਨਾ, ਹੁਣ ਤਾਂ ਲੱਗ ਗਿਆ ਪਤਾ।
ਉਹ ਮਖਿਆਲ ਦੀ ਮੱਖੀ।
ਮਖਿਆਲ ਦੀ ਮੱਖੀ ਲੈ ਗਈ, ਮਖਿਆਲ ਦੀ ਮੱਖੀ ਲੈ ਗਈ।
ਹਾਂ।
ਸੁਣੀ ਹੋਈ ਦੇਖਿਆ ਨਹੀਂ ਹੋਣਾ,
ਤੇਰਾ ਵਾਲਾ ਕੰਮ।
ਘੁੰਮਣ ਗਏ ਸੀਗੇ ਉਦੋਂ।
ਦੇਖਿਆ ਬਹੁਤ ਘੱਟ ਹੈ। ਬੋਲੀ ਬਾਜ ਕਰਦਾ
ਆਵਾਜ਼ ਹੀ ਸੁਣੀ ਆ।
ਉੱਥੇ ਬਹੁਤ ਜ਼ਿਆਦਾ।
ਬਾਜ।
ਜੰਗਲਾਂ 'ਚ ਗਿਜਰ ਗਿਜਰ ਕਰਦੇ ਨੇ।
ਬਾਜ ਸਾਰਿਆਂ ਨੇ ਸੁਣੀ ਹੋਊ, ਬਾਜ ਸਾਰਿਆਂ ਨੇ ਸੁਣੀ ਹੋਊ।
ਕਹਿੰਦੇ ਨੇ ਪੀਂਦੇ ਵਾਂਗੂ ਬੋਲਦਾ।
ਸਮਝ ਕੇ ਸੰਤ।
ਚਲੋ ਜੀ, ਆਹ ਆਵਾਜ਼ ਕਰਦੇ।
ਕਹਿਣ ਕਿਤੇ ਪੀਂਦੇ ਵਾਂਗੂ ਬੋਲਦਾ। ਹਾਂ।
ਮੱਝ ਗਾਂ।
ਉਹ ਠੀਕ ਆ, ਆ ਲੈਣਾ। ਸਹੀ ਆ ਬਾਜ।
ਟਿਕ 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 ਟਿਕ। ਗਲਤ ਕਰ ਰਿਹਾ, ਇਸ਼ਾਰੇ ਗਲਤ ਕਰ ਰਿਹਾ ਤੂੰ।
ਐਵੇਂ ਵੀ ਕਰਦਾ ਸੀ ਖਿਆਲ।
ਨਾ ਨਾ।
ਓਏ, ਬਾਜ ਕਰਦੀ ਹੁੰਦੀ ਆ ਡੀਜੇ ਤੋਂ ਹੁੰਦੀ ਆ।
ਹਾਂ।
ਪਹਿਲਾਂ ਨਹੀਂ ਦੇਖੀ। ਹਾਂ।
ਪ੍ਰਿੰਡ।
ਨਾ, ਟਰੈਕਟਰ ਦਾ ਬੜਾ ਸ਼ੌਕੀਨ ਆ ਬਈ ਲੜਾਈ ਦਾ।
ਇਸ਼ਾਰੇ ਗਲਤ ਕਰ ਰਿਹਾ ਤੂੰ ਬਹੁਤ।
ਆਵਾਜ਼ ਨਹੀਂ ਸਹੀ ਨਿਕਲਦੀ।
ਹਾਂ,
ਹਨੇਰੀ।
ਉਹ ਲੇਟ ਹੋ ਗਿਆ ਯਾਰ।
ਵਧੀਆ ਸਮਝੇ, ਸ਼ਾਬਾਸ਼ ਤੁਹਾਡੇ।
ਮਿਹਰਬਾਨੀ ਜੀ।
ਮੇਰਾ ਮਹੀਨਾ ਹੋਇਆ
ਹਾਂ।
ਤਾਂ ਪਹਿਲੀ ਜੇਤੂ ਟੀਮ ਸਾਡੇ ਨਾਲ ਆ ਦੋਨੇ, ਪ੍ਰਭਜੋਤ ਸਿੰਘ ਗਿੱਲ ਤੇ ਪ੍ਰਭਜੋਤ ਸਿੰਘ ਸੰਧੂ ਹੈ। ਲਾਓ ਤਾੜੀਆਂ ਵੀ ਇਹਨਾਂ ਲਈ। ਆ ਜੀ।
ਦੂਜੀ ਟੀਮ ਦੂਜੀ ਟੀਮ ਬਈ ਜ਼ੋਰ ਇਹਨਾਂ ਦਾ ਹੀ ਪੂਰਾ ਲੱਗਿਆ। ਸੁਖਦੇਵ ਸਿੰਘ ਜੀ, ਤੁਹਾਡਾ ਕੀ ਨਾਮ ਸੀਗਾ?
ਇੱਧਰ ਹੋ ਜਾ, ਉਹਨਾਂ ਦੀ ਵੀਡੀਓ ਆਵੇ।
ਗੁਰਮੀਤ ਸਿੰਘ। ਲਓ, ਇਹਨਾਂ ਲਈ ਵੀ ਤਾੜੀਆਂ ਕੇ ਗਿਫਟ ਇਹਨਾਂ ਨੂੰ ਜੀ। ਤਾਂ ਇੱਕ ਖੁਸ਼ੀ ਹੁੰਦੀ ਆ ਕਿ ਚਲੋ ਤੇ ਅਹ, ਕੋਸ਼ਿਸ਼ ਕਰਦੇ ਆਂਗੇ ਵੀ ਸਾਰੇ ਪਰਿਵਾਰ ਐ ਹੱਸਦੇ ਵਸਦੇ ਰਹਿਣ। ਵੈਸੇ ਇੱਕ ਆਪਣੇ ਪੰਜਾਬ ਦੇ ਵਿੱਚ ਹੀ ਹੈ ਜੀ ਇਹ ਚੀਜ਼ਾਂ ਵੀ ਇਕੱਠੇ ਹੋ ਜਾਂਦੇ ਆਗੇ ਖੁਸ਼ੀ ਮੌਕੇ ਹਨਾ, ਹੋਰ ਦੁੱਖ ਦੇ ਸੁੱਖ ਦੇ ਤੇ ਨਹੀਂ ਫਿਰ ਕਿਸੇ ਕੋਲੇ ਟਾਈਮ ਟੂਮ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ ਹੁੰਦਾ, ਪਰ ਦਿਮਾਗ ਹੀ ਉਹੋ ਜਿਹੇ ਹੋ ਗਏ ਵੀ ਨਹੀਂ ਹੈ ਰਹਿੰਦੇ।
ਹਾਂਜੀ ਹਾਂਜੀ। ਜਿਹੜੀ ਸਭ ਤੋਂ ਵੱਡੀ ਗੱਲ ਹੈ ਵੀ ਕਿਸੇ ਨੂੰ ਖੁਸ਼ੀ ਦੇਣੀ ਅੱਜ ਕੱਲ ਬਹੁਤ ਔਖੀ ਹੈ, ਜਿਹੜੀ ਤੁਸੀਂ ਦੇ ਰਹੇ ਆ।
ਹਾਂ ਹਾਂ, ਨਹੀਂ ਮਿਲਦੀ ਜੀ।
ਇਹ ਪੈਸੇ ਨਾਲ ਵੀ ਖੁਸ਼ੀ ਨਹੀਂ ਮਿਲਦੀ। ਜੋ ਮਰਜ਼ੀ ਕਹੀਏ ਵੀ ਇੰਨਾ ਟਾਈਮ ਕੱਢ ਕੇ ਬਿਨਾਂ ਪੈਸੇ ਤੋਂ ਕੋਈ ਆਪਣਾ ਪੈਸੇ ਨਾਲ ਵੀ ਕੰਮ ਨਹੀਂ ਅੱਜ ਕੱਲ੍ਹ ਕਰਦਾ।
ਹੂੰ
ਤੁਸੀਂ ਬਿਨਾਂ ਪੈਸੇ ਤੋਂ ਕਰ ਰਹੇ, ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਆ ਤੇ ਬਹੁਤ ਧੰਨਵਾਦ ਆ ਤੁਹਾਡਾ ਜਿਹੜਾ ਤੁਸੀਂ ਇੱਥੇ ਪਹੁੰਚੇ ਸਾਡੇ ਇੱਕ ਸੱਦੇ ਦੇ ਉੱਤੇ।
ਬਸ ਇਹੀ ਚੀਜ਼ ਹੈ ਜੀ। ਮਿਹਰਬਾਨੀ ਜੀ। ਨਹੀਂ ਨਹੀਂ, ਮਿਹਰਬਾਨੀ।
ਹਾਂ।
ਤਾਂ ਅਸਲ 'ਚ ਕੋਸ਼ਿਸ਼ ਮੇਰੀ ਇਹੀ ਰਹਿੰਦੀ ਹੈ, ਦੇਖੋ ਹੋਰ ਕੁਝ ਲੈ ਦੇ ਕੇ ਨਹੀਂ ਆਣਾ ਕੋਈ ਚੀਜ਼, ਹਰ ਚੀਜ਼ ਖਰੀਦੀ ਜਾ ਸਕਦੀ ਹੈ ਕਿ ਪਰ ਖੁਸ਼ੀਆਂ ਨਹੀਂ ਖਰੀਦੀਆਂ ਜਾ ਸਕਦੀਆਂ ਹੈਗੀਆਂ।
ਨਹੀਂ ਜੀ,
ਦੁੱਖ ਆਪਾਂ ਨੂੰ ਬਿਨਾਂ ਬੁਲਾਏ ਆ ਜਾਂਦੇ ਹੈਗੇ, ਉਹੋ ਜਿਹੀਆਂ ਚੀਜ਼ਾਂ ਹਨਾ।
ਵਾਧੂ ਹੈ।
ਤਾਂ ਕੋਸ਼ਿਸ਼ ਕਰਦੇ ਹਾਂ।
ਲਓ ਜੀ, ਮੈਚ ਜਿੱਤਣ ਤੋਂ ਬਾਅਦ ਹੁਣ ਲਾਈਆਂ ਪਈਆਂ ਨੇ ਪੂਰੀਆਂ ਰੌਣਕਾਂ ਬਾਈ
ਉਧਰ ਜਦੋਂ ਬਣਾਵਾਂਗੇ ਇਹ ਤੋਂ ਵੀ
ਹਾਂ, ਅੱਡ ਪੁੱਛਾਂਗੇ।
ਸਵਾਲ ਜਵਾਬ ਕਰ ਰਹੇ ਨੇ ਇਹਨਾਂ ਨੂੰ,
ਸਾਰਿਆਂ ਨੂੰ ਪੁੱਛਣੇ, ਮੈਂ ਕਿਹੜਾ
ਕੋਈ ਨੀ, ਫੇਰ ਕੀ ਹੋ ਗਿਆ? ਲੈ
ਸਵਾਲ ਜਵਾਬ ਪੁੱਛਣ ਦੇ ਨੇ ਤੇ ਨਾਲੇ ਪੀ ਰਹੇ ਆ ਚਾਹ ਪਾਣੀ।
ਦੱਸਿਆ, ਮੈਂ ਵੀ ਤੇ ਸਿੱਖਿਆ ਹੀ ਆ, ਮੈਨੂੰ ਕਿਹੜਾ ਪਤਾ।
ਇਹ ਬਈ ਸਿੱਖਣ ਸਿਖਾਉਣ ਵਾਲੀ ਹੁੰਦੀਆਂ ਚੀਜ਼ਾਂ, ਸਾਰਿਆਂ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਐਵੇਂ।
ਇਸ ਤੋਂ ਬਾਅਦ ਆਪਾਂ ਦੂਸਰੇ ਘਰ ਜਾ ਕੇ ਦੁਬਾਰਾ ਫਿਰ ਰੌਣਕਾਂ ਲਾਉਣੀਆਂ ਨੇ।
ਚਲੋ ਭਾਜੀ ਨਾਲ ਫਿਰ ਲੈ ਕੇ ਚੱਲੀਏ ਉਧਰ।
ਤੇ ਆਪਾਂ ਫਿਰ
ਨਾ ਠੱਡੀ।
ਹੋਰ ਦੋ ਟੀਮਾਂ ਨੇ, ਉਹਨਾਂ ਦੇ ਮੈਚ ਕਰਾ ਕੇ ਫਿਰ ਦੇਖਦੇ ਹਾਂ ਉਹਨਾਂ 'ਚੋਂ ਕੌਣ ਜਿੱਤਦਾ ਹੈ।
ਭਾਈ ਬੈਠੋ ਗੱਡੀ।
ਅਜੇ ਵਲੌਗ ਦੇ ਨਾਲ ਜੁੜੇ ਰਹੋ ਤੇ ਹਜੇ ਤੁਹਾਨੂੰ ਅੱਗੇ ਕਰਾਉਂਦੇ ਹਾਂ ਮਨੋਰੰਜਨ, ਦੇਖਦੇ ਹਾਂ ਉਹ ਟੀਮਾਂ ਦੇ ਵਿੱਚੋਂ ਕੌਣ ਜਿੱਤਦਾ ਤੇ ਕੌਣ ਹਾਰਦਾ।
ਤੁਹਾਡਾ ਪਿੰਡ ਵੀ ਇਹੀ ਹੈ ਸਰ?
ਸਾਡਾ ਪਿੰਡ ਤਾਂ ਹੈਗਾ ਬਹਾਦਰਗੜ੍ਹ, ਮੋਗਾ ਚ ਗ੍ਰੰਥੀ ਹੈ, ਤੇਈ ਸਾਲ ਹੋ ਗਏ ਮੈਨੂੰ।
ਹਾਂਜੀ ਸਿੱਧੂ ਸਾਹਿਬ, ਕਿਵੇਂ ਰਿਹਾ?
ਵੈਸੇ ਜ਼ਿਲ੍ਹਾ ਸਾਡਾ ਜਲੰਧਰ ਹੈ, ਪਿੰਡ ਸਾਡਾ
ਬੰਦਾ ਕਿਵੇਂ ਹੈ? ਘੈਂਟ ਹੈ? ਬੁਲਾਉਣਾ ਚਾਹੀਦਾ ਬੰਦਾ,
ਅੱਛਾ,
ਸਾਡਾ ਪਰਿਵਾਰ, ਜ਼ਮੀਨ, ਬੰਨਾ ਸਾਰਾ ਕੁਝ ਇੱਥੇ ਜੱਟ ਸਿੱਖ ਆ।
ਹਾਸੀ ਮਖੌਲ ਵਾਲਾ। ਹਾਂਜੀ, ਤੁਹਾਡੇ ਕੀ ਰਿਵਿਊ ਨੇ ਜੀ?
ਬਹੁਤ ਬਹੁਤ ਵਧੀਆ ਪ੍ਰੋਗਰਾਮ ਵੀਰੇ।
ਠੀਕ ਹੈ ਜੀ।
ਇਹ ਮੇਰੇ ਸਾਂਢੂ ਆ ਦੋ
ਪ੍ਰੋਗਰਾਮ ਵਧੀਆ ਹੈ? ਜਿੱਤ ਗਏ ਆਪਾਂ?
ਹਾਂਜੀ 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 ਹਾਂਜੀ।
ਇੱਕ ਦੇ ਮੇਰੇ।
ਜਿਤਾ ਤਾ।